Jail warden, jail matron ਤੇ ਅਸਿਸਟੈਂਟ ਸੁਪਰੀਡੈਂਟ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ ਜੋ ਹੈ ਉਹ ਜਾਰੀ ਕਰ ਦਿੱਤਾ ਗਿਆ। ਕਿੰਨੀਆਂ ਕਿੰਨੀਆਂ ਪੋਸਟਾਂ ਰਹਿਣ ਵਾਲੀਆਂ ਜੀ, ਕਿਹੜੇ ਕਿਹੜੇ ਇਸ ਨੂੰ ਅਪਲਾਈ ਕਰ ਸਕਦੇ ਆ, ਇਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਨਤਕ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਜੇਲ੍ਹਾਂ ਦੇ ਵਿੱਚ, ਜੇਲ੍ਹ ਵਿਭਾਗ ਦੇ ਵਿੱਚ ਖਾਲੀ ਪਈਆਂ ਅਸਾਮੀਆਂ, ਜਿਹਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਕਿ ਉਨੱਤੀ ਉਨੱਤੀ ਜਿਹੜੀਆਂ ਪੋਸਟਾਂ ਨੇ ਉਹ ਆਪਾਂ ਕਹਿ ਸਕਦੇ ਹਾਂ ਕਿ ਸਹਾਇਕ ਸੁਪਰੀਡੈਂਟ ਦੇ ਨਾਲ ਰਿਲੇਟਡ ਹੋਣ ਵਾਲੀਆਂ। ਇਸੇ ਤਰੀਕੇ ਦੇ ਨਾਲ ਚਾਰ ਸੌ ਇਕਵੰਜਾ ਪੋਸਟਾਂ ਜੇਲ੍ਹ jail warder ਜਾਂ ਫਿਰ ਵਾਰਡਨ ਦੀਆਂ ਜੋ ਪੋਸਟਾਂ ਹੈ ਉਹ ਰਹਿਣ ਵਾਲੀਆਂ ਤੇ ਵੀਹ ਪੋਸਟਾਂ ਜਿਹੜੀਆਂ ਉਹ ਮੈਟਰਨ ਦੀਆਂ। ਕਹਿ ਸਕਦੇ ਹਾਂ ਕਿ ਤਕਰੀਬਨ ਤਕਰੀਬਨ ਟੋਟਲ ਜਿਹੜੀ ਇਹਨਾਂ ਅਸਾਮੀਆਂ ਦੀ ਗਿਣਤੀ ਹੈ ਉਹ ਪੰਜ ਸੌ ਰਹਿਣ ਵਾਲੀ ਹੈ। ਸਿੱਧੀ ਭਰਤੀ ਕੀਤੀ ਜਾਵੇਗੀ ਜੀ। ਇਹਨਾਂ ਦੇ ਜਿਹੜੇ ਆਨਲਾਈਨ ਫਾਰਮ ਹੈ ਉਹ ਆਪਾਂ ਕਹਿ ਸਕਦੇ ਹਾਂ ਕਿ triple S B Punjab government ਦੇ ਜਿਹੜਾ ਅਫੀਸ਼ੀਅਲ ਸਾਈਟ ਹੈ ਬੱਚੇ, ਉਸ ਦੇ ਉੱਪਰ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਭਰਨੇ ਸ਼ੁਰੂ ਕੀਤੇ ਜਾਣਗੇ। ਜਿਹੜੇ ਵੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਆ, ਉਹ ਬੱਚੇ ਤੀਹ ਸੱਤ ਤੋਂ ਇਹਨਾਂ ਨੂੰ ਅਪਲਾਈ ਕਰ ਸਕਦੇ ਆ। ਅਲੱਗ-ਅਲੱਗ ਕੁਆਲੀਫਿਕੇਸ਼ਨਸ ਦਿੱਤੀ ਗਈ ਹੈ। ਇਸ ਦੇ ਉੱਪਰ ਅਸੀਂ ਸਪੈਸ਼ਲ ਤੋਂ ਵੀਡੀਓ ਲੈ ਕੇ ਆਵਾਂਗੇ ਕਿ ਕਿਹਦੇ ਵਾਸਤੇ ਕਿੰਨੀ ਕੁਆਲੀਫਿਕੇਸ਼ਨ ਦਿੱਤੀ ਗਈ ਹੈ, ਫੀਸ ਸਟਰਕਚਰ ਇਸ ਦਾ ਕੀ ਰਹਿਣ ਵਾਲਾ ਹੈ, ਉਮਰ ਹੱਦ ਦੇ ਵਿੱਚ ਕਿੰਨੀ ਛੋਟ ਦਿੱਤੀ ਗਈ ਹੈ, ਕਿਹਨੂੰ ਕਿੰਨੀ ਦਿੱਤੀ ਗਈ ਹੈ। ਇਸ ਤਰੀਕੇ ਦੀ ਇੱਕ ਅਲੱਗ ਤੋਂ ਵੀਡੀਓ ਆਏਗੀ। ਪਰ ਆਪਾਂ ਨੂੰ ਸਭ ਤੋਂ ਪਹਿਲਾਂ ਇਹ ਜ਼ਰੂਰੀ ਹੋਣਾ ਚਾਹੀਦਾ ਹੈ ਕਿ ਜੇਲ੍ਹ ਵਿਭਾਗ ਦੇ ਵਿੱਚ ਜਿਹੜੀਆਂ ਪਈਆਂ ਹੋਈਆਂ ਪੋਸਟਾਂ ਨੇ, ਜਿਹਦੇ ਵਿੱਚ ਸਹਾਇਕ ਸੁਪਰੀਡੈਂਟ ਹੈ, ਵਾਰਡਰ ਹੈ ਜਾਂ ਫਿਰ ਵੀਹ ਮਾਟਰਨ ਹੈ, ਉਹਨਾਂ ਦੀਆਂ ਪੋਸਟਾਂ ਦਾ ਜਨਤਕ ਨੋਟੀਫਿਕੇਸ਼ਨ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਤੀਹ ਤਰੀਕ ਤੋਂ ਭਰਨੀਆਂ ਸ਼ੁਰੂ ਹੋ ਜਾਣਗੀਆਂ। ਅਗਲੀ ਗੱਲ ਹੈ ਜੀ, ਇਹਨਾਂ ਦੇ ਨਾਲ ਰਿਲੇਟਡ ਆਪਣਾ ਜਿਵੇਂ ਜੇਲ੍ਹ ਵਾਰਡਨ ਚਾਰ ਸੌ ਇਕਵੰਜਾ, jail matron ਵੀਹ, ਅਸਿਸਟੈਂਟ ਸੁਪਰੀਡੈਂਟ ਉਨੱਤੀ, ਪੰਜਾਬ ਪੁਲਿਸ, ਪੰਜਾਬ ਪਟਵਾਰੀ, ਪੰਜਾਬ ਗਵਰਨਮੈਂਟ ਦੇ ਨਿਊ ਬੈਚ ਜਿਹੜੇ ਆ ਬੱਚੇ ਉਹ ਇਸੇ ਤੀਹ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੇ ਹੈ। ਜੇਕਰ ਤੁਸੀਂ ਰੁਚੀ ਰੱਖਦੇ ਹੋ ਤੇ ਪੰਜਾਬ ਦੇ ਕਿਸੇ ਵੀ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਵਾਸਤੇ ਬੱਚੇ ਪੀ ਟੈਕ ਬਜ਼ਰ ਅਕੈਡਮੀ ਦੇ ਵੱਲੋਂ ਆਪਣੇ ਨਿਊ ਬੈਚ ਜਿਹੜੇ ਆ ਉਹ ਤੀਹ ਜੁਲਾਈ ਤੋਂ ਸਟਾਰਟ ਕੀਤੇ ਜਾ ਰਹੇ ਹੈ। ਇਸੇ ਤਰੀਕੇ ਦੇ ਨਾਲ ਚੰਡੀਗੜ੍ਹ ਜੇਬੀਟੀ ਦੇ ਨਾਲ ਰਿਲੇਟਡ ਵੀ ਪੋਸਟਾਂ ਆਈਆਂ ਹੋਈਆਂ। ਹੋਰ ਵਧੇਰੇ ਜਾਣਕਾਰੀ ਦੇ ਵਾਸਤੇ ਸਾਡਾ ਜਿਹੜਾ ਫ੍ਰੀ WhatsApp group ਹੈ ਉਸ ਦੇ ਨਾਲ ਤੁਸੀਂ ਜੁਆਇਨ ਕਰ ਸਕਦੇ ਹੋ। ਨੇਮ, ਸਿਟੀ, ਕੋਰਸ, ਜੈਂਡਰ ਇਹਨਾਂ ਨੂੰ ਟਾਈਪ ਕਰਨਾ ਹੈ ਤੇ ਸਾਨੂੰ ਸਤਾਨਵੇਂ ਸੌ ਪੰਜਾਹ ਪੰਜ ਸੌ ਤੇ ਭੇਜ ਸਕਦੇ ਹੋ, ਜਾਂ ਫਿਰ ਜਿਹੜਾ ਸਾਡਾ ਦਿੱਤਾ ਹੋਇਆ ਬਾਰਕੋਡ ਹੈ ਇਸ ਨੂੰ ਸਕੈਨ ਕਰਕੇ ਵੀ ਤੁਸੀਂ ਸਾਡੇ ਨਾਲ ਜੁਆਇਨ ਕਰ ਸਕਦੇ ਹੋ। ਇਸ ਤਰੀਕੇ ਦੀਆਂ ਹੋਰ ਵਧੇਰੇ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ like, share and subscribe Tech Buzzer Academy.